ਬੀਤੇ ਦਿਨੀ ਜੰਮੂ ਕਸ਼ਮੀਰ ਦੇ ਪਹਿਲਗਾਮ 'ਚ ਹੋਏ ਅੱਤਵਾਦੀ ਹਮਲੇ ਤੋਂ ਬਾਅਦ ਵੱਡੇ ਸਵਾਲ ਖੜੇ ਹੋਣੇ ਸ਼ੁਰੂ ਹੋ ਚੁੱਕੇ ਨੇ। ਤਾਂ ਕਿਸਾਨ ਲੀਡਰ ਸਰਵਣ ਸਿੰਘ ਪੰਧੇਰ ਦੇ ਵੱਲੋਂ ਅਹਿਮ ਤੇ ਵੱਡੇ ਸਵਾਲ ਇਸ ਕਰਕੇ ਖੜੇ ਕੀਤੇ ਗਏ ਨੇ ਕਿਉਂਕਿ ਪੁਲਵਾਮਾ ਦੇ ਵਿੱਚ ਜੋ ਅੱਤਵਾਦੀ ਹਮਲਾ ਹੋਇਆ ਸੀ, ਉਸ ਤੋਂ ਬਾਅਦ ਪਹਿਲਗਾਮ ਦੇ ਵਿੱਚ ਅੱਤਵਾਦੀ ਹਮਲਾ ਹੋਇਆ। ਪੁਲਵਾਮਾ ਦੇ ਵਿੱਚ ਦੇਸ਼ ਦੇ ਜਵਾਨ ਮਾਰੇ ਗਏ ਸੀ ਤੇ ਪਹਿਲਗਾਮ ਦੇ ਵਿੱਚ ਹੁਣ ਆਮ ਲੋਕ ਜਿਹੜੇ ਉੱਥੇ ਮਨੋਰੰਜਨ ਕਰਨ ਗਏ ਸੀ, ਜਿਹੜੇ ਲੋਕ ਉੱਥੇ ਘੁੰਮਣ ਗਏ ਸੀ, ਜਿਹੜੇ ਲੋਕ ਫੁਰਸਤ ਦੇ ਪਲ ਬਿਤਾਉਣ ਗਏ ਸੀ, ਤਾਂ ਉਹਨਾਂ ਤੋਂ ਬਾਅਦ, ਉਹਨਾਂ ਦੀ ਮੌਤ ਤੋਂ ਬਾਅਦ ਹੁਣ ਕਿਸਾਨ ਲੀਡਰ ਦੇ ਵੱਲੋਂ ਸਵਾਲ ਸਰਕਾਰ ਤੇ ਹੀ ਖੜੇ ਕਰ ਦਿੱਤੇ। ਕਹਿੰਦੇ ਕਿਤੇ ਪੁਲਵਾਮਾ ਵਾਂਗ ਇਸ ਦੇ ਪਿਛਲੀ ਸੱਚਾਈ ਜਿਹੜੀ ਆ ਉਹ ਲੁਕੀ ਤਾਂ ਨਹੀਂ ਰਹਿ ਜਾਵੇਗੀ। ਕੀ ਕੁਝ ਕਹਿ ਰਹੇ ਨੇ ਕਿਸਾਨ ਲੀਡਰ ਸਰਵਣ ਪੰਧੇਰ ਦੀ ਜ਼ੁਬਾਨੀ ਸੁਣ ਲਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਨਾਲ ਬਹੁਤ ਜ਼ਰੂਰੀ ਵਿਚਾਰ ਚਰਚਾ ਕਰਨੀ ਸੀਗੀ ਔਰ ਇਹ ਵਿਚਾਰ ਚਰਚਾ ਪੂਰੇ 140 ਕਰੋੜ ਲੋਕਾਂ ਦੇ ਹੱਕ 'ਚ, ਪੂਰੇ ਦੇਸ਼ ਦੇ ਹੱਕ ਵਿੱਚ ਹੋਊਗੀ। ਇਹਨੂੰ ਜ਼ਰੂਰ ਸ਼ੇਅਰ ਕਰ ਦਿਓ। ਕੋਈ ਅਸੀਂ ਪਬਲਿਸਿਟੀ ਲੈਣ ਵਾਸਤੇ ਇਹਨੂੰ ਨਹੀਂ ਕਹਿੰਦੇ ਵੀ ਇਹਨੂੰ ਤੁਸੀਂ ਸ਼ੇਅਰ ਕਰ ਦਿਓ ਤੇ ਇਹਦਾ ਕੋਈ ਸਾਨੂੰ ਬੈਨੀਫਿਟ ਹੋਊਗਾ। ਦੇਖੋ, ਜਿਹੜਾ ਪਹਿਲਗਾਮ 'ਚ ਵਾਕਿਆ ਹੋਇਆ ਵਾ, ਸਾਰੀ ਦੁਨੀਆ ਜਾਣ ਰਹੀ ਆ। ਪਹਿਲੀ ਗੱਲ ਤੇ ਤਮਾਮ ਜਥੇਬੰਦੀਆਂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਇਹ ਸਾਰੇ ਹੀ ਉਹ ਜਿਹੜੇ ਨਿਹੱਥੇ ਲੋਕਾਂ ਤੇ ਉਹਨਾਂ ਨੂੰ ਗੋਲੀਆਂ ਮਾਰ ਕੇ ਮਾਰਿਆ ਗਿਆ, ਸਾਰੇ ਇਸ ਘਟਨਾ ਦੀ ਨਿੰਦਾ ਕਰਦੇ ਆ ਵੀ ਅਜਿਹਾ ਨਿਹੱਥੇ ਬੇਦੋਸ਼ੇ ਲੋਕਾਂ ਨਾਲ ਨਹੀਂ ਹੋਣਾ ਚਾਹੀਦਾ ਔਰ ਜਿਹੜੇ ਉਹਦੇ ਦੋਸ਼ੀ ਨੇ ਉਹਨਾਂ ਨੂੰ ਸਖਤ ਸਜ਼ਾਵਾਂ ਮਿਲਣੀਆਂ ਚਾਹੀਦੀਆਂ, ਵੀ ਉਹਨਾਂ ਨੂੰ ਸਜ਼ਾ ਮਿਲੇ, ਉਹਨਾਂ ਖਿਲਾਫ ਕਾਰਵਾਈ ਹੋਵੇ। ਇਹਦੇ ਤੋਂ ਕੋਈ ਵੀ ਇਨਕਾਰ ਨਹੀਂ ਕਰ ਸਕਦਾ ਹੈਗਾ। ਸੋ ਇਸ ਕਰਕੇ ਫਿਰ ਮੈਂ ਦੋਹਰੇ ਰਿਪੀਟ ਕਰਦਾ ਵੀ ਜੋ ਪਹਿਲਗਾਮ 'ਚ ਹੋਇਆ, ਉਸ ਘਟਨਾ ਦੀ ਸਾਰਾ ਦੇਸ਼, ਸਾਰੀ ਦੁਨੀਆ ਨਿੰਦਿਆ ਕਰਦੀ ਆ। ਬੇਦੋਸ਼ੇ ਜਿਹੜੇ ਸੈਲਾਨੀ ਆ, ਉਹਨਾਂ ਤੇ ਇਸ ਕਿਸਮ ਦਾ ਵਾਰ ਨਹੀਂ ਸੀ ਹੋਣਾ ਚਾਹੀਦਾ। ਹਾਂ, ਇੱਕ ਕਸ਼ਮੀਰੀ ਆਦਿਲ, ਜਿਹਦਾ ਬਹੁਤੀ ਚਰਚਾ ਨਹੀਂ ਹੋ ਰਹੀ, ਇੱਕ ਕਸ਼ਮੀਰੀ ਯੁਵਕ ਜਿਹੜਾ ਆਦਿਲ ਸੀਗਾ, ਉਹ ਵੀ ਉਸ ਘਟਨਾ 'ਚ ਮਾਰਿਆ ਗਿਆ ਹੈਗਾ। ਹੁਣ ਦੂਜਾ ਪੱਖ, ਬਹੁਤ ਸਾਰੇ ਸਵਾਲ ਜਿਹੜੇ ਕੇਂਦਰ ਦੀ ਮੋਦੀ ਸਰਕਾਰ ਕੋਲੇ ਬਣਦੇ ਆ, ਜਿਹੜੇ ਕੇਂਦਰ ਦੇ ਕੇਂਦਰੀ ਗ੍ਰਹਿ ਰਾਜ ਮੰਤਰੀ ਸਾਡੇ ਅਮਿਤ ਸ਼ਾਹ ਜੀ, ਉਹਨਾਂ ਕੋਲੇ ਬਣਦੇ ਆ, ਜਿਹੜੇ ਮੈਂ ਨਹੀਂ ਕਹਿੰਦਾ ਸਾਰਾ ਮੀਡੀਆ ਮਾੜਾ ਹੈਗਾ, ਗੋਦੀ ਮੀਡੀਆ ਨੇ ਬਿਲਕੁਲ ਹੀ ਨਹੀਂ ਚੁੱਕਣੇ ਹੈਗੇ, ਨਾ ਉਹਨਾਂ ਨੂੰ ਸਵਾਲ ਕਰਨੇ ਹੈਗੇ ਆ। ਉਹ ਸਵਾਲ ਵੀ ਤੁਹਾਡੇ ਸਾਹਮਣੇ ਮੈਂ ਰੱਖੂੰਗਾ। ਜਿੰਨੇ ਵੀ ਕਸ਼ਮੀਰੀ ਆ, ਕਸ਼ਮੀਰੀ ਜਾਂ ਦਾ ਕੋਈ ਵੀ ਧਰਮ ਹੋਵੇ, ਅਸੀਂ ਧਰਮ ਵਾਲੇ ਰੌਲੇ 'ਚ ਨਹੀਂ ਜਾਣਾ ਚਾਹੁੰਦੇ।
ਉਹ ਨਹੀਂ ਚਾਹੁੰਦੇ ਵੀ ਜਿਹੜੀ ਉਹਨਾਂ ਦੀ ਰੋਜੀ ਰੋਟੀ, ਉਹਨਾਂ ਦੀ ਰੋਜੀ ਰੋਟੀ ਹੈਗੀ ਆ ਟੂਰਿਸਟਇਜ਼ਮ, ਬਹੁਤ ਵੱਡਾ ਇੱਕ ਹਿੱਸਾ। ਉਹ ਨਹੀਂ ਚਾਹੁੰਦੇ ਵੀ ਉਹਨਾਂ ਦਾ ਨੁਕਸਾਨ ਹੋਵੇ ਤੇ ਉਹਨਾਂ ਦੀ ਰੋਜੀ ਰੋਟੀ ਖੁੱਸ ਜਾਵੇ। ਇੱਕ ਵੱਡਾ ਹਿੱਸਾ ਜਿਹੜਾ ਟੂਰਿਸਟ ਇੰਡਸਟਰੀ ਨਾਲ ਜੁੜਿਆ ਹੋਇਆ, ਹੋਟਲਾਂ ਦਾ, ਉੱਥੇ ਬਹੁਤ ਸਾਰੇ ਕੰਮ ਲੱਗੇ ਹੋਏ ਆ। ਜਿੱਦਣ ਦੀ ਇਹ ਘਟਨਾ ਵਾਪਰੀ ਆ, ਵੱਡੇ ਪੱਧਰ ਤੇ ਕਹਿੰਦੇ ਆ ਜਿਹੜੀਆਂ ਬੁਕਿੰਗਾਂ ਸੀ ਉਹ ਰੱਦ ਹੋ ਰਹੀਆਂ। ਤੇ ਸਾਡੇ ਕੇਂਦਰ ਦੇ ਇੱਕ ਮੰਤਰੀ ਨੇ ਇਹਦੇ ਬਜਾਏ ਕਿਹਾ ਵੀ ਇਹਨਾਂ ਦਾ ਜੋ ਕੁਝ ਬੁਕਿੰਗਾਂ ਦਾ ਜਿੰਨੇ ਪੈਸੇ ਆ ਉਹ ਵਾਪਸ ਹੋਣੇ ਚਾਹੀਦੇ ਜਿਨ੍ਹਾਂ ਨੇ ਬੁਕਿੰਗ ਕੈਂਸਲ ਕਰਵਾਈ ਆ। ਬਿਲਕੁਲ ਉਹਨਾਂ ਦੇ ਪੈਸੇ ਵਾਪਸ ਹੋਣੇ ਚਾਹੀਦੇ ਆ, ਪਰ ਜੇ ਉਹ ਡਰ ਨਾਲ ਬੁਕਿੰਗ ਵਾਪਸ ਕਰਵਾ ਰਹੇ ਨੇ ਤਾਂ ਇਹ ਸਵਾਲ ਕਿਹਨਾਂ ਤੇ ਉੱਠਦੇ ਆ? ਸੁਰੱਖਿਆ ਉਹਨਾਂ ਨੂੰ ਕਿਹਨਾਂ ਨੇ ਦੇਣੀ ਆ? ਫਿਰ ਵੀ ਜਿੱਥੇ ਪਹਿਲਗਾਮ ਜਾਂ ਪੂਰੇ ਕਸ਼ਮੀਰ ਦਾ ਜਿਹੜੀ ਵਾਦੀ ਆ, ਇਹ ਪੂਰੀ ਤਰ੍ਹਾਂ ਫੌਜ ਦੇ ਏਰੀਏ 'ਚ ਹੈ। ਮੇਰੇ ਖਿਆਲ ਦੁਨੀਆ ਦਾ ਇਹ ਸਭ ਤੋਂ ਅਹਿਮ ਖਿੱਤਾ ਵਾ ਜਿਹੜਾ ਫੌਜੀ ਛਾਉਣੀ ਦੇ ਵਿੱਚ ਹੈ, ਫੌਜੀ ਟੈਰੀਟਰੀ ਕਹਿ ਸਕਦੇ ਨੂੰ। ਅਰਧ ਸੈਨਿਕ ਫੋਰਸ, ਚਾਹੇ BSF ਹੋਵੇ, CRPF ਹੋਵੇ, ਪੈਰਾਮਿਲਟਰੀ ਫੋਰਸਸ ਉਹਨਾਂ ਦੇ ਅੰਦਰ ਆਉਣ ਡਿਆ ਵਾ। ਔਰ ਜਦੋਂ ਦੀ 300 ਧਾਰਾ 70 ਤੋੜੀ ਆ, ਜਿਹੜਾ ਪ੍ਰਧਾਨ ਮੰਤਰੀ ਜੀ ਦਾਅਵਾ ਕਰਦੇ ਵੀ ਉਦੋਂ ਬਾਅਦ ਕਸ਼ਮੀਰ ਅਸੀਂ ਸ਼ਾਂਤ ਕਰ ਦਿੱਤਾ ਵਾ, ਉਹਨਾਂ ਦੇ ਦਾਅਵੇ ਆ। ਚਲੋ ਧਾਰਾ 370 ਵੈਸੇ ਵੀ ਕਾਂਗਰਸ ਨੇ ਉਹਦੇ ਕਲੌਜ਼ ਵੈਸੇ ਖਤਮ ਕਰ ਦਿੱਤੇ ਸੀ, ਬਹੁਤਾ ਕੁਝ ਹੈ ਨਹੀਂ ਸੀ ਹੈਗਾ ਕਿ ਉਹਦਾ ਕੋਈ ਨਵਾਂ ਰਹਿ ਗਿਆ ਸੀਗਾ। ਔਰ ਜੇ ਹੁਣ ਇਹ ਕੇਂਦਰ ਜਵਾਬਦੇਹ ਆ, ਉਹਨਾਂ ਦਾ ਜਿਹੜੀ ਸੂਬੇ ਦੀ ਸਰਕਾਰ ਸੀ ਉਹ ਵੀ ਖਤਮ ਕਰ ਦਿੱਤੀ ਸੀ। ਇਸ ਵਾਰ ਜ਼ਿਆਦਾਤਰ ਜਿਹੜੇ ਅਧਿਕਾਰ ਨੇ ਲਾਅ ਐਂਡ ਆਰਡਰ ਨੂੰ ਲੈ ਕੇ ਦੇਸ਼ ਦੀ ਜਿਹੜੇ ਕਸ਼ਮੀਰੀ ਜੰਮੂ ਕਸ਼ਮੀਰ ਰਾਜ ਦੇ ਵਿੱਚ ਸੁਰੱਖਿਆ ਨੂੰ ਲੈ ਕੇ ਆ, ਉਹ ਇਸ ਵੇਲੇ ਕੇਂਦਰ ਸਰਕਾਰ ਕੋਲ ਆ, ਕਿਉਂਕਿ ਸਾਰੀ ਕਮਾਂਡ ਉਹਨਾਂ ਕੋਲ ਹੈਗੀ ਆ ਤੇ ਉਹਦੀ ਜਵਾਬਦੇਹੀ ਵੀ ਉਹਦੀ ਹੈਗੀ ਆ। ਠੀਕ ਹੈ ਜੀ। ਹੁਣ ਸਵਾਲ ਆ ਵੀ 2012 ਦੇ ਵਿੱਚ ਜਿਹੜੇ ਅੰਕੜੇ ਆ ਰਹੇ, 2012 ਦੇ ਵਿੱਚ ਸਭ ਤੋਂ ਵੱਧ ਘੱਟ ਘਟਨਾਵਾਂ ਹੋਈਆਂ ਕਸ਼ਮੀਰ ਦੀ ਵਾਦੀ ਦੇ ਅੰਦਰ। ਤੁਸੀਂ ਸਾਰੀਆਂ ਘਟਨਾਵਾਂ ਕੱਢ ਕੇ ਵੇਖ ਲਓ। ਔਰ ਜੇ ਐਡਾ ਵੱਡਾ ਕਲੈਪਸ ਹੋਇਆ, ਇੰਨਾ ਦੇਸ਼ ਦੇ 140 ਕਰੋੜ ਲੋਕਾਂ ਦਾ ਇੰਨਾ ਟੈਕਸ ਪੈਰਾਮਿਲਟਰੀ ਫੋਰਸਸ ਤੇ ਲੱਗ ਰਿਹਾ, ਔਰ ਇਹ ਕਿੱਥੇ ਚੂਕ ਹੋਈ ਆ? ਕਿਹੜੀਆਂ ਸੁਰੱਖਿਆ ਏਜੰਸੀਆਂ ਨੂੰ ਪਤਾ ਨਹੀਂ ਲੱਗਾ ਵੀ ਐਡਾ ਵੱਡਾ ਕਾਰਾ ਹੋ ਰਿਹਾ ਹੈਗਾ? ਕੌਣ ਜ਼ਿੰਮੇਵਾਰ ਆ? ਸਵਾਲ ਤਾਂ ਹੈਗੇ ਵੀ 28 ਸਾਡੇ ਦੇਸ਼ ਦੇ ਨਾਗਰਿਕ, ਉਹਨਾਂ ਦੀ ਜਾਨ ਚਲੀ ਗਈ, ਬਿਲਕੁਲ ਮਾੜੀ ਗੱਲ ਹੋਈ ਆ। ਔਰ ਸਾਰਾ ਦੇਸ਼ ਇਕਮੁੱਠ ਆ, ਸਾਰੇ ਵਿਰੋਧੀ ਧਿਰਾਂ ਨੂੰ ਵੀ ਇਕਮੁੱਠ ਹੋਣਾ ਚਾਹੀਦਾ, ਕਿਉਂਕਿ ਇਕਮੁੱਠ ਹੋ ਕੇ ਮੁਕਾਬਲਾ ਹੋ ਸਕਦਾ, ਦੇਸ਼ ਦੇ ਹਿੱਤ ਸਭ ਤੋਂ ਉੱਪਰ ਹੁੰਦੇ ਆ। ਪਰ ਸਵਾਲ ਆ ਵੀ ਜਿਨ੍ਹਾਂ ਦੀ ਨਲਾਇਕੀ, ਕੀ ਗ੍ਰਹਿ ਮੰਤਰੀ ਜੀ ਅਸਤੀਫਾ ਦੇਣਗੇ? ਇਹ ਸਵਾਲ ਕਿਸੇ ਚੈਨਲ ਨੇ ਵੀ ਉਹਨਾਂ ਤੋਂ ਨਹੀਂ ਕਰਨਾ ਹੈਗਾ ਵੀ ਇੰਨੀ ਵੱਡੀ ਨਲਾਇਕੀ, ਇੱਧਰ ਸਵਾਲ ਕਿਉਂ ਨਹੀਂ ਹੋ ਰਹੇ ਜਦੋਂ ਇੰਨੀ ਫੋਰਸ ਲੱਗੀ ਹੋਈ ਆ। ਤੁਹਾਡੇ ਪਬਲਿਕ ਡੋਮੇਨ 'ਚ ਬਿਆਨਬਾਜ਼ੀ ਆ ਗ੍ਰਹਿ ਮੰਤਰੀ ਦੀ ਵੀ ਕਸ਼ਮੀਰ ਬਿਲਕੁਲ ਸ਼ਾਂਤ ਆ। ਹੈ ਵੀ ਸੀ, 3-4 ਸਾਲ ਤੋਂ ਕੋਈ ਘਟਨਾ ਐਡੀ ਵੱਡੀ ਹੋ ਨਹੀਂ ਰਹੀ, ਬਾਹਰ ਮੁਖੀ ਕੋਈ ਦਿਖੀ ਨਹੀਂ ਹੈ। ਅੰਦਰ ਕੀ ਹੋ ਰਿਹਾ ਇਹ ਤਾਂ ਅੰਦਰ ਵਾਲੇ ਜਾਣਦੇ ਹੋਣਗੇ। ਤੇ ਫਿਰ ਇਹ ਘਟਨਾ ਦੇ ਵਿੱਚ ਲੈਪਸ ਕੀਤੇ, ਜੇ ਕੋਈ ਇਨਪੁਟ ਸੀਗੇ ਇੰਟੈਲੀਜੈਂਸ ਦੇ, ਤਾਂ ਫਿਰ ਮੌਕੇ ਤੇ ਉਸ ਇੰਟੈਲੀਜੈਂਸ ਦੇ ਇਨਪੁਟਸ ਤੇ ਕਾਰਵਾਈ ਕਿਉਂ ਨਹੀਂ ਕੀਤੀ ਗਈ? ਹਾਂ, ਦੇਖੋ ਦੋ, ਬੇਸ਼ੱਕ ਜੋ ਕੁਝ ਕਸ਼ਮੀਰ 'ਚ ਹੋਇਆ ਉਹਦੀ ਕੋਈ ਵੀ ਸਰਾਹਨਾ ਨਹੀਂ ਕਰਦਾ ਹੈਗਾ, ਪਰ ਪੱਖ ਦੇਖੋ ਦੂਜੇ, ਜਦੋਂ ਵੀ ਕਸ਼ਮੀਰ ਕੋਈ ਦੇਸ਼ ਦੇ ਵਿੱਚ ਅਮਰੀਕਾ ਦਾ ਵੱਡਾ ਰਾਸ਼ਟਰ ਮੁਖੀ ਆਉਂਦਾ, ਘਟਨਾਵਾਂ ਉਦੋਂ ਹੀ ਕਿਉਂ ਹੁੰਦੀਆਂ ਹੈਗੀਆਂ? ਠੀਕ ਆ, ਤਾਂ ਛੱਤੀ ਸਿੰਘਪੁਰਾ ਵੀ ਹੋਇਆ ਸੀਗਾ। ਹੁਣ ਉਪ ਰਾਸ਼ਟਰਪਤੀ ਜੀ ਆਏ, ਇਹਨਾਂ ਦੀ ਟਾਈਮਿੰਗ ਦੇਖੋ, ਟਾਈਮਿੰਗ ਤੇ ਕੀ ਰੌਲਾ। ਇੱਧਰ ਅਮਰੀਕਾ ਤੇ ਭਾਰਤ ਦਾ ਦੁਵੱਲੇ ਵਪਾਰ ਦਾ ਸਮਝੌਤਾ ਹੋਣ ਜਾ ਰਿਹਾ, ਫਿਰ ਇਹ ਘਟਨਾ ਵਾਪਰਦੀ ਹੈਗੀ ਆ। ਔਰ ਦੇਖੋ ਨਾ, ਇਹ ਤੋਂ ਗਾਂਹ ਦੋਵੇਂ ਨਾਂ ਪੱਪੇ ਤੋਂ ਹੀ ਚੱਲਦੇ ਨੇ, ਚਾਹੇ ਪਹਿਲਗਾਮ ਹੋਵੇ ਚਾਹੇ ਪੁਲਵਾਮਾ ਹੋਵੇ। ਜੋ ਕੁਝ ਪੁਲਵਾਮਾ 'ਚ ਹੋਇਆ ਉਹ ਵੀ ਦੁਨੀਆ ਨੇ ਦੇਖਿਆ ਹੈਗਾ। ਔਰ ਉਸ ਵੇਲੇ ਦੇ ਗਵਰਨਰ ਜੋ ਸਵਾਲ ਕੇਂਦਰ ਦੀ ਸਰਕਾਰ ਤੇ ਚੱਕਦੇ ਰਹੇ ਨੇ, ਇਹ ਵੀ ਦੁਨੀਆ ਨੇ ਦੇਖਿਆ। ਅਜੇ ਤੱਕ ਉਹ ਕੁਇੰਟਲਾਂ ਦਾ RDX ਕਿੱਥੋਂ ਆਇਆ ਸੀ, ਕਿਹੜਾ ਲੈ ਕੇ ਆਇਆ ਸੀ, ਅਜੇ ਤੱਕ ਨਹੀਂ ਪਤਾ ਲੱਗਾ। ਔਰ ਪੁਲਵਾਮਾ ਦੇ ਜਿਹੜੇ ਜਵਾਨ ਸੀਗੇ ਸਾਡੇ ਫੌਜ ਦੇ, ਜਿਵੇਂ ਉਹਨਾਂ ਦੀਆਂ ਲਾਸ਼ਾਂ ਤੇ ਦੇਸ਼ ਵਿੱਚ ਰਾਜਨੀਤੀ ਕੀਤੀ ਗਈ, ਇਹ ਵੀ ਦੁਨੀਆ ਦੇਖਦੀ। ਯਾਰ ਮੌਜੂਦਾ ਸੱਤਾਧਾਰੀ ਪਾਰਟੀ ਨੇ, ਭਾਜਪਾ ਨੇ ਉਸ ਘਟਨਾ ਨੂੰ ਪੂਰੇ ਦੇਸ਼ ਦੇ ਵਿੱਚ ਪ੍ਰਚਾਰ ਕੇ ਇਲੈਕਸ਼ਨਾਂ ਜਿੱਤੀਆਂ ਹੈਗੀਆਂ ਸੀਗੀਆਂ, ਇਹ ਦੁਨੀਆ ਜਾਣਦੀ ਹੈਗੀ ਹੈ। ਇਹਨਾਂ ਤੇ ਸਵਾਲ ਵੀ ਹੋਣਗੇ ਕਿ ਪਹਿਲਗਾਮ ਦੀ ਘਟਨਾ ਮਗਰ ਕਿਹੜੇ ਸਾਜ਼ਿਸ਼ ਘਾੜੇ ਨੇ। ਇਹ ਸੱਚ ਦੁਨੀਆ ਦੇ ਸਾਹਮਣੇ ਆਊਗਾ? ਨਹੀਂ ਆਉਣਾ ਮੈਨੂੰ ਲੱਗਦਾ, ਜਿਵੇਂ ਪੁਲਵਾਮਾ ਦਾ ਨਹੀਂ ਆਇਆ। ਤੇ ਇਹ ਘਟਨਾ ਨੂੰ ਵੀ ਕੀ ਆਉਣ ਵਾਲੀਆਂ ਬਿਹਾਰ ਦੀਆਂ ਇਲੈਕਸ਼ਨਾਂ ਵਿੱਚ ਇੱਕ ਏਜੰਡੇ ਦੇ ਤੌਰ ਤੇ ਵਰਤਿਆ ਜਾਊਗਾ? ਪਹਿਲੋਂ ਹੀ ਅਸੀਂ ਜਾਣਦੇ ਹਾਂ ਵੀ ਭਾਜਪਾ ਹਿੰਦੂ ਮੁਸਲਮ ਦੀ ਰਾਜਨੀਤੀ ਸਿਰੇ ਦੀ ਕਰ ਰਹੀ ਹੈਗੀ ਆ। ਔਰ ਜਿਵੇਂ ਇਸ ਘਟਨਾ ਤੋਂ ਬਾਅਦ ਜਿਵੇਂ ਆਕਾਵਾਂ ਨੇ, ਉਹਨਾਂ ਦੇ ਆਕਾਵਾਂ ਨੇ ਜਿਵੇਂ ਹੁਕਮ ਦਿੱਤੇ ਹੈਗੇ ਆ, ਜਿਹੜਾ ਮੇਨ ਸਟ੍ਰੀਮ ਗੋਦੀ ਮੀਡੀਆ ਵਾ, ਕਹਿਣ 'ਚ ਕੋਈ ਰੁਕਾਵਟ ਨਹੀਂ ਹੈ, ਉਹ ਜਿਵੇਂ ਐ ਮੈਰਾਥਨ ਟ੍ਰਾਂਸਮਿਸ਼ਨਾਂ ਚਲਾ ਰਿਹਾ, ਜਿਵੇਂ ਇੱਕ ਨਫ਼ਰਤ ਦੇ ਬੀਜ ਬੀਜ ਰਿਹਾ, ਇਹ ਵੀ ਦੁਨੀਆ ਦੇ ਸਾਹਮਣੇ ਆ। ਬੇਸ਼ੱਕ ਉਸ ਘਟਨਾ ਦੀ ਕੋਈ ਵੀ ਸਰਾਹਨਾ ਨਹੀਂ, ਨਿੰਦਿਆ ਕਰਦਾ, ਔਰ ਜਿਹੜੇ ਉਹਦੇ ਦੋਸ਼ੀ ਆ ਫੜੇ ਜਾਣੇ ਚਾਹੀਦੇ। ਰਾਤ ਫੈਸਲੇ ਕੀ ਕੇਂਦਰ ਨੇ ਕੀਤੇ? ਇਹ ਅਸੀਂ ਕਹਿੰਦੇ ਸੱਦੋ ਸਾਨੂੰ ਪਬਲਿਕ ਡੋਮੇਨ ਦੇ ਵਿੱਚ, ਜਿਹੜਾ ਮਰਜ਼ੀ ਚੈਨਲ ਸੱਦ ਲੇ, ਜਿਹੜਾ ਮਰਜ਼ੀ ਸਾਹਮਣੇ ਗੱਲ ਕਰਾ ਲੇ, ਗੱਲ ਤਾਂ ਸਾਹਮਣੇ ਹੋਵੇ। ਮੈਂ ਕਹਿੰਦਾ ਇਹੋ ਜਿਹੀਆਂ ਘਟਨਾਵਾਂ ਪਹਿਲੀ ਵਾਰ ਨਹੀਂ ਹੈ। 28 ਸਾਡੇ ਕੀਮਤੀ ਜਾਨਾਂ ਚਲ ਗਈਆਂ, ਔਰ ਫੈਸਲੇ ਕੀ ਹੋ ਗਏ ਵੀ ਜਿਹੜਾ ਵਾਹਗਾ ਬਾਰਡਰ ਆ, ਜਿਹੜਾ ਅਟਾਰੀ ਆ, ਅਗਰ ਇਹਦਾ ਸਾਰਾ ਜਿਹੜਾ ਜੋ ਵੀ ਇੱਥੋਂ ਜਾਂਦੇ ਉਹ ਬੰਦ ਕਰ ਦਿਓ। ਵੀ ਘਟਨਾ ਕਸ਼ਮੀਰ 'ਚ ਵਾਪਰੀ, ਸਜ਼ਾ ਪੰਜਾਬੀਆਂ ਨੂੰ ਕਿਉਂ? ਅਸੀਂ ਕਹਿੰਦੇ ਮੋਦੀ ਪਹਿਲੋਂ ਪੰਜਾਬੀਆਂ ਦਾ ਦੁਸ਼ਮਣ ਆ।
ਵੀ ਤੁਸੀਂ ਜਿਵੇਂ ਅਸੀਂ ਕਹਿੰਦੇ ਆ ਵੀ ਜੇ ਕਸ਼ਮੀਰੀਆਂ ਦੇ ਕੋਈ ਇਸ਼ੂ ਆ ਤੇ ਜਿਹੜੇ ਨਿਹੱਤੇ ਟੂਰਿਸਟ ਸੀਗੇ ਉਹਨਾਂ ਨੂੰ ਮਾਰਨ ਦਾ ਕੀ ਫਾਇਦਾ ਮਸਲਾ ਸੀਗਾ? ਉਵੇਂ ਜਿਹੜੇ ਵਾਹਗਾ ਬਾਰਡਰ ਰਾਹੀਂ ਪਾਕਿਸਤਾਨ 'ਚ ਜਾਂਦੇ ਆ, ਆਮ ਲੋਕ ਆਉਂਦੇ ਆ, ਉਹਨਾਂ ਦੀਆਂ ਰਿਸ਼ਤੇਦਾਰੀਆਂ ਵਾ, ਧਾਰਮਿਕ ਸਥਾਨ ਆ ਪੰਜਾਬੀਆਂ ਦੇ ਪਰਲੇ ਬੰਨੇ, ਉਹਨਾਂ ਨੂੰ ਸਜ਼ਾ ਦੇ ਕੇ ਤੁਸੀਂ ਕੀ ਦੋਸ਼ੀਆਂ ਨੂੰ ਸਜ਼ਾ ਦੇਤੀ ਜਾਂ ਇੱਕ ਤੀਰ ਨਾਲ ਦੋਹਰੇ ਨਿਸ਼ਾਨੇ ਕਰ ਰਹੇ ਜੇ? ਅਸੀਂ ਕਹਿੰਦੇ ਆ ਵਾਹਗਾ ਬਾਰਡਰ ਖੁੱਲਣਾ ਚਾਹੀਦਾ, ਵਪਾਰ ਦੁਵੱਲਾ ਦੋਵਾਂ ਦੇਸ਼ਾਂ ਦਾ ਹੋਣਾ ਚਾਹੀਦਾ। ਇਹ ਕੀ ਆ ਬਈ? ਸੋ ਇਸ ਕਰਕੇ ਇਹ ਰਾਜਨੀਤੀ ਕਰ ਰਹੀ ਆ ਕੇਂਦਰ ਸਰਕਾਰ। ਔਰ ਜਿਵੇਂ ਅਸੀਂ ਨਹੀਂ ਕਹਿੰਦੇ ਜਿਹੜੇ ਕਿਸੇ ਨੇ ਘਟਨਾ ਕੀਤੀ, ਜਿਹੜੇ ਪਾਕਿਸਤਾਨ ਦੇ ਨਾਗਰਿਕ ਆਏ ਆ ਇੱਥੇ, ਸਾਰੇ ਪਾਕਿਸਤਾਨੀ ਜ਼ਿੰਮੇਵਾਰ ਥੋੜੇ ਹੋ ਸਕਦੇ ਆ ਵੀ ਵਾਪਸ ਚਲੇ ਜਾਓ, ਜਾਂ ਸਾਡੇ ਜਿਹੜੇ ਉੱਧਰ ਗਏ ਹੋਣਗੇ ਪਾਕਿਸਤਾਨ ਦੇ ਅੰਦਰ ਉਹ ਕਹੂਗਾ ਵੀ ਤੁਸੀਂ ਵਾਪਸ ਚਲੇ ਜਾਓ। ਇਹਦੇ ਨਾਲ ਜਿਹੜੀਆਂ 26 ਜਾਨਾਂ ਦੇ ਨੁਕਸਾਨ ਚੱਲ ਗਏ, ਭਰਪਾਈ ਹੋ ਜੂ। ਕੇਂਦਰ ਸਰਕਾਰ ਆਪਣੀ ਜਵਾਬਦੇਹੀ ਤੋਂ ਭੱਜ ਰਹੀ ਆ। ਅਸੀਂ ਯਾਦ ਦਿਵਾਉਣਾ ਚਾਹਾਂਗੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ, ਦੇਸ਼ ਦੇ ਗ੍ਰਹਿ ਮੰਤਰੀ ਨੂੰ ਵੀ ਤੁਸੀਂ ਦੱਸੋ ਵੀ ਤੁਸੀਂ ਅੱਡ ਅੱਡ ਕਿਉਂ ਫਰਕ ਸਮਝਦੇ ਜੋ? ਮਣੀਪੁਰ ਸੜਿਆ, ਇੱਕ ਸਾਲ ਸੜਿਆ, ਉੱਥੇ ਦੇਸ਼ ਦੀਆਂ ਧੀਆਂ ਨੂੰ ਨੰਗਿਆਂ ਕਰਕੇ ਬਾਜ਼ਾਰਾਂ 'ਚ ਘੁਮਾਇਆ ਗਿਆ। ਉੱਥੇ ਵੀ ਤੁਹਾਡਾ ਕੇਂਦਰੀ ਰਾਜ ਸ਼ਾਸਨ ਆ, ਇੱਥੇ ਵੀ ਤੁਹਾਡਾ ਕੇਂਦਰ ਦਾ ਰਾਜ ਸ਼ਾਸਨ ਆ। ਔਰ ਅਜੇ ਤੱਕ ਉਸ ਘਟਨਾ ਤੇ ਨਾ ਤਾਂ ਇੰਨੀਆਂ ਮੀਟਿੰਗਾਂ ਹੋਈਆਂ, ਨਾ ਕਿਸੇ ਨਾਲ ਕੂਟਨੀਤਿਕ ਸੰਬੰਧ ਤੋੜੇ ਗਏ। ਭਾਵੇਂ ਤੁਸੀਂ ਦੱਸਦੇ ਵੀ ਉਹਨਾਂ ਲਈ ਜ਼ਿੰਮੇਵਾਰ ਕਿਉਂ, ਉਹਨਾਂ ਲਈ ਤੁਹਾਡੀ ਸਰਕਾਰ ਜ਼ਿੰਮੇਵਾਰ ਸੀ। ਕਦੀ ਪ੍ਰਧਾਨ ਮੰਤਰੀ ਜੀ ਗਏ ਆ ਮਣੀਪੁਰ ਦੇ ਵਿੱਚ? ਮੈਂ ਕਹਿੰਦਾ ਮਣੀਪੁਰ ਦੀਆਂ ਹਜ਼ਾਰਾਂ ਲਾਸ਼ਾਂ ਵਿਛ ਗਈਆਂ, ਉਹ ਮਹੱਤਵ ਨਹੀਂ ਰੱਖਦੀਆਂ। ਅਸੀਂ ਨਹੀਂ ਕਹਿੰਦੇ ਵੀ 28 ਜਿਹੜੀਆਂ ਜਾਨਾਂ ਗਈਆਂ ਉਹਦੇ ਦੋਸ਼ੀਆਂ ਨੂੰ ਸਜ਼ਾਵਾਂ ਨਹੀਂ ਮਿਲਣੀਆਂ ਚਾਹੀਦੀਆਂ। ਫਿਰ ਰਾਜਨੀਤੀ ਕਰਦੇ ਜੇ, ਠੀਕ ਆ, ਤੁਹਾਡੇ ਕੋਲ ਪ੍ਰਬੰਧ ਵੱਡੇ ਆ, ਸਾਰਾ ਮੀਡੀਆ ਤੁਹਾਡੀ ਬੋਲੀ ਬੋਲਦਾ, ਪਰ ਇਹ ਸੱਚ ਲੁਕਿਆ ਨਹੀਂ ਲੁਕਣਾ। ਸੱਚ ਇਹ ਆ। ਇਸ ਕਰਕੇ ਪ੍ਰਧਾਨ ਮੰਤਰੀ ਔਰ ਗ੍ਰਹਿ ਮੰਤਰੀ ਕੋਲ ਸਵਾਲ ਹੋਣੇ ਚਾਹੀਦੇ ਆ ਵੀ ਚੂਕ ਕਿੱਥੇ ਹੋਈ ਆ, ਔਰ ਕੀ ਤੁਸੀਂ ਇਸ ਮੁੱਦੇ ਦਾ ਰਾਜਨੀਤੀ ਕਰ ਕਰਕੇ ਕੀ ਘੱਟ ਗਿਣਤੀਆਂ, ਕਿਉਂਕਿ ਤੁਹਾਡੇ ਖਿਲਾਫ ਬਹੁਤ ਵੱਡਾ ਦੇਸ਼ ਅੰਦਰ ਜਿਹਾਦ ਖੜਾ ਹੋ ਰਿਹਾ ਸੀ, ਬਹੁਤ ਵੱਡੀ ਤੁਹਾਡੇ ਖਿਲਾਫ ਬਗਾਵਤ ਖੜੀ ਹੋ ਰਹੀ ਸੀ। ਜਿਹੜਾ ਦਲਿਤਾਂ ਦੇ ਤੁਸੀਂ ਅਤਿਆਚਾਰ ਕਰ ਰਹੇ ਹੋ ਦੇਸ਼ ਭਰ 'ਚ, ਖਾਸ ਕਰਕੇ ਯੂਪੀ 'ਚ, ਉਹਦਾ ਮੁੱਦਾ ਬਹੁਤ ਉੱਭਰ ਗਿਆ ਸੀ। ਤੁਹਾਡਾ ਇੱਕ ਐਮਪੀ ਜਿਵੇਂ ਨਿਆਂਪਾਲਿਕਾ ਦੇ ਖਿਲਾਫ ਬੋਲ ਰਿਹਾ ਸੀਗਾ, ਨਿਆਂਪਾਲਿਕਾ ਦੇ ਵਿਰੁੱਧ ਬੋਲ ਰਿਹਾ ਸੀ, ਜਿਵੇਂ ਇਲੈਕਸ਼ਨ ਕਮਿਸ਼ਨ ਦੇ ਖਿਲਾਫ ਬੋਲਿਆ ਜਾ ਰਿਹਾ ਸੀ, ਉਹ ਵੀ ਤੁਹਾਡੇ ਗਲੇ ਦੀ ਹੱਡੀ ਦਾ ਮੁੱਦਾ ਬਣਿਆ ਸੀਗਾ। ਇਹ ਤੋਂ ਅਗਾਂਹ ਵਕਫ ਵਾਲੇ ਜਿਹੜਾ ਤੁਸੀਂ ਕਾਨੂੰਨ ਲਿਆਂਦਾ ਉਹਨੂੰ ਲੈ ਕੇ ਜਿਵੇਂ ਪੱਛਮੀ ਬੰਗਾਲ ਦੇ ਵਿੱਚ ਜਿਵੇਂ ਜਿਵੇਂ ਹਿੰਸਾ ਹੋ ਰਹੀ ਸੀ, ਉਹ ਵੀ ਤੁਹਾਨੂੰ ਡਰਾ ਰਿਹਾ ਸੀ। ਕਿ ਤੁਸੀਂ ਇਹ ਸਾਰਾ ਕੁਝ ਬਿਹਾਰ ਦੀਆਂ ਇਲੈਕਸ਼ਨਾਂ ਨੂੰ ਦੇਖ ਕੇ ਕਰ ਰਹੇ ਜੇ ਕਿ ਬਿਹਾਰ ਦੀਆਂ ਇਲੈਕਸ਼ਨਾਂ ਦਾ ਮੁੱਦਾ ਬਣਾਉਣਾ ਚਾਹੁੰਦੇ? ਇਹ ਸਵਾਲ ਆ ਤੁਹਾਡੇ ਸਾਹਮਣੇ, ਇਹ ਸਵਾਲਾਂ ਤੋਂ ਨਹੀਂ ਭੱਜਿਆ ਜਾਣਾ। ਮੈਂ ਕਹਿੰਦਾ 28 ਕੀਮਤੀ ਜਾਨਾਂ ਨੇ। ਜਿਹੜਾ ਅਮਰੀਕਾ ਨਾਲ ਸਮਝੌਤਾ ਹੋ ਰਿਹਾ, ਉਹ 28 ਕਰੋੜ ਤੋਂ ਵੱਧ ਲੋਕਾਂ ਨੂੰ ਪ੍ਰਭਾਵਿਤ ਕਰੂ। ਕਿਸੇ ਚੈਨਲ ਨੇ ਨਹੀਂ ਦੱਸਣਾ। ਉਹ ਮੁੱਦੇ ਰੋਲਣ ਲਈ ਸਭ ਕੁਝ ਹੋ ਰਿਹਾ। ਇਸ ਕਰਕੇ ਕੁਝ ਵੀ ਕਾਰਵਾਈ, ਜਿਹੜੇ ਦੋਸ਼ੀ ਨੇ ਉਹਨਾਂ ਖਿਲਾਫ ਸਾਡੀ ਦੇਸ਼ ਦੀ ਸਰਕਾਰ ਖੜੇ, ਅਸੀਂ ਨਾਲ ਹੈਗੇ ਆ। ਪਰ ਦੇਸ਼ ਦੀ ਸਰਕਾਰ ਪੰਜਾਬੀਆਂ ਨੂੰ ਟਾਰਗੇਟ ਕਰੇ, ਪੰਜਾਬੀਆਂ ਨੂੰ ਖਤਮ ਕਰਨ ਦੀਆਂ ਗੱਲਾਂ ਕਰੇ, ਇਹ ਠੀਕ ਨਹੀਂ ਹੈਗਾ। ਇਹਦੇ ਨਾਲ ਦੀ ਨਾਲ ਮੈਂ ਕਹੂੰਗਾ, ਅਕਾਲੀ ਦਲ ਨੇ ਕਿਉਂ ਮੂੰਹ 'ਚ ਘੁੰਗਣੀਆਂ ਪਾਈਆਂ ਨੇ? ਕਹਿੰਦੇ ਅਸੀਂ ਸਾਡੀ ਰੀਜਨਲ ਪਾਰਟੀ ਆ। ਤੁਸੀਂ ਦੇਖੋ ਨਾ ਵਪਾਰ ਸਾਡੇ, ਮੈਂ ਕਹਿੰਦਾ ਮੋਦੀ ਜੀ, ਜੇ ਵਪਾਰ ਬੰਦ ਕਰਨਾ ਤੇ ਜਿਹੜੀ ਅੰਬਾਨੀਆਂ ਅਡਾਨੀਆਂ ਦੀ ਇਹ ਜਿਹੜੀ ਉਹ ਤੁਸੀਂ ਪੋਰਟ ਬਣਾਈ ਆ, ਬੰਦਰਗਾਹ, ਉਹ ਬੰਦ ਕਰੋ ਨਾ। ਉੱਥੋਂ ਤਾਂ ਸਾਰਾ ਪਾਕਿਸਤਾਨ ਨੂੰ ਜਾ ਰਿਹਾ ਸਭ ਕੁਝ, ਮਿਡਲ ਈਸਟ ਨੂੰ ਜਾ ਰਿਹਾ। ਜੇ ਤੁਸੀਂ ਬੰਦ ਕਰਨੀ ਆ ਤਾਂ ਬੰਦਰਗਾਹਾਂ ਬੰਦ ਕਰੋ ਨਾ ਆਪਣੀਆਂ ਗੁਜਰਾਤ ਵਾਲੀਆਂ। ਆਪ ਦੇ ਢੰਗ ਨਾਲ ਵਪਾਰ ਚੱਲੇ ਔਰ ਇੱਧਰ ਵਾਲੇ ਪਾਸੋਂ ਵਪਾਰ ਨਾ ਖੁੱਲੇ। ਤੁਸੀਂ ਵਿਤਕਰਾ ਕਰ ਰਹੇ ਜੇ। ਇਹੀ ਜ਼ਰੂਰੀ ਸੀ ਜਿਹੜਾ ਤੁਹਾਡੇ ਨਾਲ ਮੈਂ ਦੱਸਣਾ ਚਾਹੁੰਦਾ ਸੀ। ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਰੀਜਨਲ ਪਾਰਟੀਆਂ ਪੰਜਾਬ ਦੀਆਂ ਨਹੀਂ ਬੋਲਣਗੀਆਂ ਇਸ ਗੱਲ ਤੇ ਵੀ ਇਹ। ਮੈਂ ਕਹਿੰਦਾ ਸ਼੍ਰੋਮਣੀ ਕਮੇਟੀ ਨੂੰ ਮੂੰਹ ਖੋਲਣਾ ਚਾਹੀਦਾ, ਸਾਡੇ ਸਤਿਕਾਰਯੋਗ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਮੂੰਹ ਖੋਲਣਾ ਚਾਹੀਦਾ ਵੀ ਇਹ ਬਣ ਕੀ ਰਿਹਾ ਵਾ। ਇਹ ਤੋਂ ਗਾਂਹ ਜੇ ਪੰਜਾਬ ਦੀ ਕਾਂਗਰਸ ਕੋਈ ਜੀਂਦੀ ਆ, ਜਾਗਦੀ ਆ ਕਿਤੇ, ਤਾਂ ਉਹਨੂੰ ਮੂੰਹ ਖੋਲਣਾ ਚਾਹੀਦਾ ਵੀ ਘਟਨਾ ਕਸ਼ਮੀਰ 'ਚ ਵਾਪਰ ਰਹੀ ਆ, ਸਜ਼ਾ ਪੰਜਾਬੀਆਂ ਨੂੰ ਕਿਉਂ ਦਿੱਤੀ ਜਾ ਰਹੀ ਹੈ, ਕਿੱਧਰ ਦੇ ਤਰੀਕੇ ਨਾਲ ਦੋਸ਼ੀ ਫੜੇ ਜਾਣੇ ਆ। ਇਸ ਕਰਕੇ ਭਰਾਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਅੱਜ ਜਿਹੜਾ ਅਮਰੀਕਾ ਨਾਲ ਸਮਝੌਤਾ ਸਾਡੇ ਦੇਸ਼ ਦਾ ਅੰਦਰ ਖਾਤੇ ਹੋ ਰਿਹਾ ਵਾ, ਚਲੋ ਸਮਝੌਤਾ ਹਜੇ ਨਹੀਂ, ਅਕਤੂਬਰ ਜਾ ਕੇ ਹੋ ਜੂ, ਉਹਦੇ ਖਿਲਾਫ ਪੂਰੇ ਦੇਸ਼ ਭਰ ਚ ਅਰਥੀ ਫੂਕ ਮੁਜ਼ਾਹਰੇ ਕੀਤੇ ਜਾਣੇ ਨੇ, ਅੱਜ ਵੀ ਹੋ ਰਹੇ ਨੇ। ਵੱਧ ਤੋਂ ਵੱਧ ਇਹਨਾਂ ਅਰਥੀ ਫੂਕ ਮੁਜ਼ਾਹਰਿਆਂ ਵਿੱਚ ਸਹਿਯੋਗ ਦਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।